ਵਿਸ਼ਵ ਵਰਤਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ ਜਗਦੀਸ਼ ਸਿੰਘ ਡੱਲੇਵਾਲ ਇੱਕ ਵਾਰ ਫਿਰ ਤੋਂ ਸੰਘਰਸ਼ ਦੇ ਵਿੱਚ ਡਟੇ ਕਿਸਾਨ ਆਗੂਆਂ ਅਤੇ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਨਜ਼ਰ ਆਏ ਨੇ ਜਗਦੀਸ਼ ਸਿੰਘ ਡੱਲੇਵਾਲ ਨੇ ਆਪਣੇ ਸੰਬੋਧਨ ਦੇ ਵਿੱਚ ਸੰਘਰਸ਼ ਕਰ ਰਹੇ ਕਿਸਾਨਾਂ ਨੂੰ ਅਤੇ ਮੋਰਚੇ ਦੇ ਆਗੂਆਂ ਨੂੰ ਸੰਬੋਧਨ ਕੀਤਾ ਉਹਨਾਂ ਕਿਹਾ ਕਿ ਮੋਰਚਾ ਸਰਕਾਰ ਚੁੱਕ ਸਕਦੀ ਹੈ ਸਰਕਾਰ ਮੋਰਚੇ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕਰ ਸਕਦੀ ਹੈ ਪਰ ਸਰਕਾਰ ਸਾਡੇ ਦਿਲਾਂ ਵਿੱਚੋਂ ਮੋਰਚਾ ਨਹੀਂ ਕੱਟ ਸਕਦੀ ਜਗਜੀਤ ਸਿੰਘ ਢੱਲੇਵਾਲ ਨੇ ਕਿਹਾ ਕਿ ਸੰਘਰਸ਼ ਲਗਾਤਾਰ ਜਾਰੀ ਹੈ ਅਤੇ ਜਦੋਂ ਤੱਕ ਐਮਐਸਪੀ ਦਾ ਗਰੰਟੀ ਕਾਨੂੰਨ ਹੈ ਉਹ ਨਹੀਂ ਬਣ ਜਾਂਦਾ ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ ਢੱਲੇਵਾਲ ਨੇ ਕਿਹਾ ਕਿ ਉਹ ਆਪਣੇ ਬੱਚਿਆਂ ਦੇ ਲਈ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਸੰਘਰਸ਼ ਲੜ ਰਹੇ ਨੇ ਅਤੇ ਇਸ ਸੰਘਰਸ਼ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਕਿਉਂਕਿ ਇਸੇ ਸੰਘਰਸ਼ ਨੇ ਮੀਡੀਆ ਦੇ ਵਿੱਚ ਵੀ ਗੱਲ ਬਾਤ ਚਲਾਈ ਹੈ ਐਮਐਸਪੀ ਦੀ ਗੱਲ ਸੰਸਦ ਦੇ ਵਿੱਚ ਵੀ ਐਮਐਸਪੀ ਦੀ ਮੰਗ ਗੂੰਜਣ ਲੱਗੀ ਹੈ ਸੋ ਇਸ ਕਰਕੇ ਇਹ ਸੰਘਰਸ਼ ਕਿਸਾਨਾਂ ਦੇ ਸੰਦਰਸ਼ ਦੀ ਬਹੁਤ ਵੱਡੀ ਪ੍ਰਾਪਤੀ ਹੈ ਕਿ ਹੁਣ ਸਿਆਸਤ ਦੇ ਵਿੱਚ ਵੀ ਇਹ ਮੁੱਦੇ ਚੁੱਕੇ ਜਾ ਰਹੇ ਨੇ ਅਤੇ ਲਗਾਤਾਰ ਸਰਕਾਰ ਦੇ ਉੱਤੇ ਵੀ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਦਬਾਅ ਬਣਿਆ ਹੋਇਆ ਹੈ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨ ਆਗੂਆਂ ਤੇ ਕਿਸਾਨਾਂ ਨੂੰ ਕਿਹਾ ਕਿ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ ਸੰਘਰਸ਼ ਜਾਰੀ ਰੱਖਿਆ ਜਾਵੇ ਅਤੇ ਜਦੋਂ ਤੱਕ ਐਮਐਸਪੀ ਨਹੀਂ ਮਿਲ ਜਾਂਦੀ ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਗੱਲਾਂ ਬਹੁਤ ਸਾਰੀ ਆ ਜਿਹੜੇ ਨੁਕਤੇ ਐ ਜਗਜੀਤ ਸਿੰਘ ਡੱਲੇਵਾਲ ਦੱਸਦੇ ਹੋਏ ਨਜ਼ਰ ਆਏ ਨੇ ਅਤੇ ਹੌਸਲਾ ਦਿੰਦੇ ਹੋਏ ਨਜ਼ਰ ਆਏ ਨੇ ਕਿਸਾਨੀ ਅੰਦੋਲਨ ਨੂੰ ਲੈ ਕੇ ਕਿਉਂਕਿ ਕਿਤੇ ਨਾ ਕਿਤੇ ਜਗਜੀਤ ਸਿੰਘ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਜਿਸ ਤਰ੍ਹਾਂ ਅੰਦੋਲਨ ਨੂੰ ਭੰਗ ਕੀਤਾ ਗਿਆ ਸਰਕਾਰ ਦੇ ਵੱਲੋਂ ਅੰਦੋਲਨ ਚੱਕਿਆ ਗਿਆ ਹੈ ਬਾਰਡਰਾਂ ਤੋਂ ਬਾਡਰ ਖੋਲੇ ਗਏ ਨੇ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਇਸ ਗੱਲ ਦੀ ਜਿਹੜੀ ਹੈ ਇਸ ਗੱਲ ਦਾ ਖਦਸ਼ਾ ਪੈਦਾ ਹੋ ਗਿਆ ਕਿ ਕਿਤੇ ਕਿਸਾਨੀ ਅੰਦੋਲਨ ਖਤਮ ਤਾਂ ਨਹੀਂ ਹੋਵੇਗਾ ਪਰ ਜਗਜੀਤ ਸਿੰਘ ਡੱਲੇਵਾਲ ਇੱਥੇ ਬੋਲਦੇ ਹੋਏ ਨਜ਼ਰ ਆਏ ਨੇ ਕਿ ਉਹ ਅ ਲਗਾਤਾਰ ਸੰਘਰਸ਼ ਕਰ ਰਹੇ ਨੇ ਅਤੇ ਜਦੋਂ ਤੱਕ ਐਮਐਸਪੀ ਦਾ ਗਾਰੰਟੀ ਕਾਨੂੰਨ ਹੈ ਜਿਹੜਾ ਉਹਨਾਂ ਦੀ ਮੰਗ ਪੂਰੀ ਨਹੀਂ ਹੋ ਜਾਂਦੀ ਉਹ ਸੰਘਰਸ਼ ਜਾਰੀ ਰਹੇਗਾ ਜਗਜੀਤ ਸਿੰਘ ਡੱਲੇਵਾਲ ਦੀ ਇਹ ਸਪੀਚ ਸੁਣ ਲੈਣੇ ਆ ਜਿਹੜੀ ਉਹਨਾਂ ਨੇ ਕਿਸਾਨਾਂ ਨੂੰ ਸੰਬੋਧਨ ਕਰਦੇ ਹਾਂ ਦਿੱਤੀ ਹੈ ਕਿਸਾਨ ਦੋਸਤੋ ਸਭ ਤੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਬੁਲਾਉਣ ਲੱਗਿਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਦੋਸਤੋ ਐਸੀ ਤਾਂ ਬੋਲਣ ਦੀ ਕਪੈਸਿਟੀ ਨਹੀਂ ਆ ਪਰ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਆਪਣੇ ਨਾਲ ਕੀਤਾ ਹੈ ਤੇ ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚੇ ਨੂੰ ਸਾਹਮਣੇ ਆ ਮੇਰਾ ਮੰਨ ਸੀ ਕਿ ਸਰਕਾਰ ਦੀ ਇਹ ਕਰਤੂਤ ਲੋਕਾਂ ਤੱਕ ਜਾਣੀ ਚਾਹੀਦੀ ਹੈ ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚੇ ਨੂੰ ਸੰਭਾਲਿਆ ਮੈਂ ਦਿਲੋਂ ਚਾਹੁੰਦਾ ਸੀ ਅੱਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਕੇ ਆਵਾਂ ਥੇਲੀ ਤੱਕ ਆਲੀ ਅਗੇ ਭਰਾਵੋ ਖਬਰ ਆ ਜਾਉਣਾ ਦਿਲ ਨਾ ਛੱਡੋ ਮੋਰਚਾ ਖੇਡ ਸਕਦੀ ਹੈ ਸਰਕਾਰ ਪਰ ਸਾਡੇ ਦੇ ਚੋਂ ਮੋਰਚੇ ਨੂੰ ਨਹੀਂ ਕੱਢ ਸਕਦੀ ਕਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਲਈ ਲੜ ਰਹੇ ਹਾਂ ਇਹ ਅਸੀਂ ਲੜਨਾ ਹੈ ਆਇਨਾ ਦੇ ਚੜ੍ਹਦੇ ਹੋਵੇ ਅਸੀਂ ਕੋਸ਼ਿਸ਼ ਨਹੀਂ ਕਰ ਸਕਦੇ ਬਹੁਤ ਮੁਸ਼ਕਲ ਲਿਆ ਤੁਸੀਂ ਸਰਕਾਰ ਨੂੰ ਤੁਹਾਨੂੰ 8 ਫਸਲਾਂ ਐਮ ਐਸ ਬੀ ਦੇ ਉੱਤੇ ਖਰੀਦਣ ਦੇ ਲਈ ਤੁਹਾਡੀਆਂ ਖਰੀਦਣ ਦੇ ਲਈ ਮਜਬੂਰ ਕਰ ਲਿਆ ਤੁਸੀਂ ਪਰ ਜਿੰਨੀ ਦੇਰ ਤੱਕ ਤੇ ਇਹ ਤੇ ਇਹ ਫਸਲਾਂ ਨਹੀਂ ਖਰੀਦਨੀ ਜਾ ਰਹੀ ਹੁੰਦੀ ਉਨੀ ਦੇਰ ਤੱਕ ਆਪਾਂ ਮੋਰਚਾ ਚਾਰੀ ਰੱਖਣਾ ਪਿਆ ਰਹੋ ਜਿਹੜੀ ਐਮ ਐਸ ਪੀ ਦੀ ਗਰੰਟੀ ਦੀ ਗੱਲ ਜਿਹੜੀ ਕੋਈ ਜਾਣਦਾ ਨਹੀਂ ਸੀ ਪੰਜਾਬ ਛੱਡ ਕੇ ਭਾਰਤ ਦੇ ਵਿੱਚ ਕੋਈ ਨਹੀਂ ਜਾਣਦਾ ਸੀ ਉਹ ਤੁਸੀਂ ਕੱਲੇ ਕੱਲੇ ਕਿਸਾਨ ਕੱਲੇ ਕੱਲੇ ਮਜ਼ਦੂਰ ਕੱਲੇ ਕੱਲੇ ਵਿਅਕਤੀ ਦੇ ਕੰਨਾਂ 'ਚ ਪਹੁੰਚਾਤੀ ਹੈ ਬਹੁਤ ਵੱਡੀ ਗੱਲ ਕਰ ਲਈ ਹੈ ਤੁਸੀਂ ਪਾਰਲੀਮੈਂਟ ਨੂੰ ਮਜਬੂਰ ਕਰ ਲਿਆ ਹੈ ਕਹਿਣ ਲਈ ਕਿ ਕਿਸਾਨਾਂ ਨੂੰ ਐਲਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਚਾਹੀਦਾ ਹੈ ਇਹ ਤੁਹਾਡੇ ਮੋਰਚੇ ਦੀ ਬਦੌਲਤ ਹੋਇਆ ਹੈ ਸੋ ਮੈਂ ਜਿਹੜੀ ਕਹਿਣੀ ਚਾਹੁੰਦਾ ਸੀ ਗੱਲ ਪਿਆਰੇਓ ਠੀਕ ਹੈ ਸਰਕਾਰਾਂ ਵੱਡੀਆਂ ਹੁੰਦੀਆਂ ਨੇ ਪਰ ਜੇ ਸਰਕਾਰਾਂ ਵੱਡੀਆਂ ਹੋਣ ਤਾਕਤਵਰ ਹੋਣ ਇਹ ਰਸੀਆ ਦੇ ਹੱਕਾਂ ਦੀ ਲੜਾਈ ਥੋੜੀ ਛੱਡ ਦੇਣਗੇ ਇਸ ਕਰਕੇ ਜਿਹੜੀ ਆਪਾਂ ਲੜਾਈ ਲੜ ਰਹੇ ਹਾਂ ਐਮ ਐਸ ਪੀ ਗਰੰਟੀ ਕਾਨੂੰਨ ਡਾਕਟਰ ਸੁਆਮੀ ਨਾਥ ਦੀ ਰਿਪੋਰਟ ਕਿਸਾਨਾਂ ਦਾ ਕਰਜ਼ਾ ਇਹ ਸਾਰੀਆਂ ਮੰਗਾ ਲੈਣ ਤੱਕ ਅੰਦੋਲਨ ਜਾਰੀ ਰਹਿਣਾ ਹੈ ਪਹਿਲਾਂ ਵੀ ਕਿਹਾ ਕਿ ਸਰਕਾਰ ਜਲਮ ਕਰ ਸਕਦੀ ਹੈ ਪਰ ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚਾ ਸਾਭਿਆ ਸੀ ਸਰਕਾਰ ਦੀ ਉਦੋਂ ਤਾਂ ਹਿੰਮਤ ਨਹੀਂ ਪਈ ਫਿਰ ਤੁਹਾਡੇ ਤੇ ਜ਼ੁਲਮ ਕਰਨ ਦੀ ਵੀ ਹਿੰਮਤ ਨਹੀਂ ਪਈ ਸਰਕਾਰਾਂ ਅੱਜ ਤੱਕ ਖੜਕੂ ਬਾਦ ਵੀ ਆਪਾਂ ਦੇਖਿਆ ਉਹਨਾਂ ਨਾਲ ਵੀ ਜਦੋਂ ਸਰਕਾਰ ਦੀ ਗੱਲਬਾਤ ਚੱਲਦੀ ਸੀ ਕਦੇ ਸਰਕਾਰ ਗੱਲਬਾਤ ਦੇ ਦੌਰਾਨ ਉਹਨਾਂ ਤੇ ਹਮਲਾ ਨਹੀਂ ਕਰਦੀ ਸੀ ਇੱਥੇ ਮੀਟਿੰਗ ਦਾ ਸੱਦਾ ਦਿੱਤਾ ਮੀਟਿੰਗਾਂ ਚੱਲ ਰਹੀਆਂ ਨੇ ਇਹ ਅਗਲੀ ਮੀਟਿੰਗ ਦੀ ਡੇਟ ਤੈਅ ਹੋ ਗਈ ਫਿਰ ਸਾਨੂੰ ਗ੍ਰਫਤਾਰ ਕੀਤਾ ਤੁਹਾਨੂੰ ਲੀਟਰਲੈਸ ਕਰਕੇ ਮੋਰਚੇ ਨੂੰ ਮੋਰਚੇ ਨੂੰ ਖੰਡਾਉਣ ਦੀ ਯਤਨ ਕੀਤਾ ਇਹਦਾ ਮਤਲਬ ਬਹੁਤ ਕੰਮ ਕੀਤਾ ਸਰਕਾਰ ਕਾਇਰਾਂ ਨਾਲ ਕਾਰਵਾਈ ਕੀਤੀ ਹੈ ਸਰਕਾਰ ਸੋ ਇੱਥੇ ਹੀ ਗੱਲ ਮੁੱਕਦੀ ਲੜਾਈ ਬਹੁਤ ਵੱਡੀ ਹੈ ਭਰਾ ਸਰਕਾਰ بڑے ਹਮਲੇ ਕਰ ਰਹੀ ਹੈ ਕਿ ਤੁਹਾਡੇ ਧਿਆਨ ਚ ਨਹੀਂ ਹੋਣੀ ਗੱਲ ਮੈਂ ਧਿਆਨ ਚ ਲਿਆ ਦਿਆਂ ਇਹ ਲੜਾਈ ਅੱਗੇ ਲੜਨੀ ਕਿਉਂ ਜ਼ਰੂਰੀ ਹੈ ਮੈਂ ਕਿਉਂ ਕਿ ਹੈ ਹੌਸਲਾ ਨਾ ਛੱਡਿਓ ਮੱਧ ਪ੍ਰਦੇਸ਼ ਦੇ ਵਿੱਚ ਇੱਕ ਕਾਨੂੰਨ ਬਣਾਤਾ ਇਹਨਾਂ ਨੇ ਤੇ ਜੇ ਮੱਧ ਪ੍ਰਦੇਸ਼ ਚ ਬਣ ਸਕਦਾ ਤੇ ਫਿਰ ਕੱਲ ਨੂੰ ਆਪਣੇ ਵੀ ਬਣ ਸਕਦਾ ਹੈ ਕਾਨੂੰਨ ਬਣਾਤਾ ਕਿ ਕਿਸਾਨਾਂ ਤੋਂ ਜ਼ਮੀਨ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਸਰਕਾਰ ਐਕਵਾਇਰ ਕਰ ਸਕਦੀ ਹੈ ਤੇ ਮੁਆਵਜ਼ਾ ਦੇਣਾ ਕੋਈ ਜ਼ਰੂਰੀ ਨਹੀਂ ਬਿਨਾ ਪੈਸਿਆਂ ਤੋਂ ਤੁਹਾਡੀ ਜ਼ਮੀਨ ਐਕਵਾਇਰ ਕਰ ਸਕਦੀ ਆ ਮੱਧ ਪ੍ਰਦੇਸ਼ ਚ ਕਾਨੂੰਨ ਬਣ ਗਿਆ ਪਿਆ ਰਿਓ ਤੇ ਅੰਦਾਜ਼ਾ ਲਾਓ ਖਫਾ ਲਾ ਵੀ ਆਪਣੇ ਲਈ ਲੜਨਾ ਜ਼ਰੂਰੀ ਆ ਕਿ ਨਹੀਂ ਜ਼ਰੂਰੀ ਆ ਹ ਹੁਣੇ ਹੁਣੇ ਇੱਕਾ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕਰਨਾ ਚਾਹੁੰਦੇ ਸੀ ਠੀਕ ਆ ਸਾਡੇ ਮੋਰਚੇ ਤੇ ਤਾਂ ਹਮਲਾ ਕੀਤਾ ਡਰਿਆ ਨਹੀਂ ਉਹਨੂੰ ਵੀ ਇੱਥੇ ਹਟਾ ਲੈ ਕੇ ਰਹਾ ਆਪਾਂ ਪਰ ਦੋਸਤੋ ਜੇ ਫ੍ਰੀ ਟ੍ਰੇਡ ਐਗਰੀਮੈਂਟ ਹੋ ਗਿਆ ਨਾ ਤੁਹਾਡੀਆਂ ਫਸਲਾਂ ਦੇ ਰੇਟ ਅੱਧੇ ਚ ਰਹਿ ਜਾਣੇ ਹਨ ਸੋ ਇਹ ਕਿਸੇ ਕੀਮਤ ਦੇ ਦਿੱਤਾ ਹੈ ਅਸੀਂ ਅੱਜ ਦੀ ਸਟੇਜ ਤੋਂ ਅੱਜ ਦੇ ਇਸ ਮੰਚ ਤੋਂ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਅਗਰ ਇਹਦਾ ਕੋਈ ਵੀ ਅਮਰੀਕਾ ਦੇ ਦਬਾਅ ਥੱਲੇ ਜਾਂ ਕਿਸੇ ਹੋਰ ਮਿਲਕ ਦੇ ਦਬਾਅ ਥੱਲੇ ਆ ਕੇ ਕੋਈ ਤੁਸੀਂ ਕਰੋਗੇ ਅਸੀਂ ਟੱਕਰ ਨਹੀਂ ਮੇਠਾਂਗੇ ਬੇਸ਼ੱਕ ਸਾਨੂੰ ਜਿੰਨੀਆਂ ਮਰਜੀ ਗੋਲੀਆਂ ਮਾਰ ਕੇ ਮਾਰ ਲਿਓ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਜਾਂਦਿਆਂ ਸੋ ਮੇਰੀ ਆਪ ਸਭ ਨੂੰ ਹੱਥ ਛੋੜ ਕੇ ਫਿਰ ਬੇਨਤੀ ਹੈ ਕਿ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ ਲੇਕਿਨ ਅੰਦੋਲਨ ਜਾਰੀ ਹੈ ਮੋਰਚਾ ਹੋ ਖੇੜ ਸਕਦੀ ਹੈ ਸਰਕਾਰ ਲੇਕਿਨ ਸਾਡੇ ਅੰਦਰੋਂ ਨਹੀਂ ਮੋਰਚਾ ਜਾਣਾ ਚਾਹੀਦਾ ਆਪਣੇ ਹੱਕਾਂ ਦੀ ਲੜਾਈ ਸਾਡੇ ਅੰਦਰੋਂ ਨਹੀਂ ਜਾਣੀ ਚਾਹੀਦੀ ਸੋ ਮੈਂ ਇੰਨੀਕ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਸੀ ਮੈਂ ਫੇਰ ਦੁਬਾਰਾ ਤੁਹਾਡਾ ਸਾਰਿਆਂ ਦਾ ਜਿਸ ਤਰੀਕੇ ਦੇ ਨਾਲ ਤੁਸੀਂ ਤਿੰਨ ਚਾਰ ਮਹੀਨੇ ਜਦੋਂ ਇਹ ਹੁੰਦਾ ਸੀ ਵੀ ਸਰਕਾਰ ਹੌਣ ਮੋਰਚੇ ਤੇ ਹਮਲਾ ਕਰਦੀ ਹੈ ਹੁਣ ਕਰਦੀ ਹੈ ਤੁਸੀਂ ਸਾਰਿਆਂ ਨੇ ਮੋਰਚਾ ਸੰਭਿਆ ਜਿਸ ਤਰੀਕੇ ਦੇ ਨਾਲ ਮੈਂ ਤੁਹਾਡਾ ਮੇਰਾ ਰੋਮ ਰੋਮ ਤੁਹਾਡਾ ਡਾ ਰੀਣੀ ਨ ਗੋਸਤ ਬਹੁਤ ਬਹੁਤ ਅਲੋ ਆਪ ਸਭ ਦਾ ਧੰਨਵਾਦ ਪੈਰਾ ਗਿਆ ਕੇ ਠੋਕੇ ਸੋਤੇ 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 ਪੈਰਾ ਗਿਆ ਕੇ ਠੋਕੇ ਉਹ ਲਾਸਟ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਹੋਇਆ ਮਾਫੀ ਚਾਹਾਂਗਾ ਮੈਂ ਇਹਨਾਂ ਇੱਕ ਗੱਲ ਜ਼ਰੂਰ ਇੱਥੋਂ ਦੇ ਅਰਸ਼ਾਸ਼ ਨਕਦ ਅਧਿਕਾਰੀਆਂ ਨੂੰ ਕਹਿਣਾ ਚਾਹਣਾ ਹੈ ਕਿ ਕਿਤੇ ਫਿਰੋਜ਼ਪੁਰ ਜ਼ਿਲ੍ਹੇ ਨੂੰ ਆਇਆ ਕੋਈ ਅਧਿਕਾਰੀ ਮੰਨ ਬੈਠੇ ਵੀ ਇਹ ਸ਼ਾਦੀ ਲੋਕ ਕੱਲੇ ਹੋਣਗੇ ਪੂਰਾ ਪੰਜਾਬ ਇਸ ਜ਼ਿਲ੍ਹੇ ਦੇ ਲੋਕਾਂ ਦੇ ਨਾਲ ਤਾਰੂਹ ਭਾਰਤ ਦੇ ਮੁਕਾਮੇ ਨਾਲ ਕਿਸੇ ਤਰ੍ਹਾਂ ਦੀ ਤਖ਼ਤੀ ਸ਼ਾਹੀ برداشت ਨਹੀਂ ਕੀਤੀ ਜਾਏਗੀ ਪ੍ਰਸ਼ਾਸਨ ਇਹਨਾਂ ਗੱਲਾਂ ਤੋਂ ਸचेत ਹੋਵੇ ਬਹੁਤ ਬਹੁਤ ਧੰਨਵਾਦ ਪਿਆਰੇ ਵਾਹਿਗੁਰੂ ਜੀ ਦਾ